ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਆਮ ਆਦਮੀ ਪਾਰਟੀ ਕੋਲ ਹੁਣ ਵਰਕਰ ਨਹੀਂ ਰਿਹਾ, ਆਮ ਆਦਮੀ ਪਾਰਟੀ ਕੋਲ ਆਮ ਵਿਅਕਤੀ ਨਹੀਂ ਰਿਹਾ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਝੰਡੇ ਲਾਉਂਦੇ ਸੀ, ਝੰਡੀਆਂ ਲਾਉਂਦੇ ਸੀ, ਉਹਨਾਂ ਚੋਂ ਕਿਸੇ ਨੂੰ ਟਿਕਟ ਨਹੀਂ, ਤੇ ਜਿਨ੍ਹਾਂ ਕੋਲ ਪਹਿਲਾਂ ਹੀ ਝੰਡੀ ਵਾਲੀ ਕਾਰ ਸੀ, ਚਾਹੇ ਉਹ ਹੋਰ ਪਾਰਟੀਆਂ ਚਾਹੇ ਆਪਣੀ ਸਰਕਾਰ 'ਚ, ਉਹਨਾਂ ਨੂੰ ਮੁੜ ਕੇ ਅਹੁਦੇ, ਉਹਨਾਂ ਨੂੰ ਮੁੜ ਕੇ ਟਿਕਟਾਂ, ਉਹਨਾਂ ਨੂੰ ਮੁੜ ਕੇ ਤੋਹਫੇ। ਕਮਾਲ ਹੈ ਜਨਾਬ। ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ। ਲੋਕ ਸਭਾ ਚੋਣਾਂ ਦੇ ਐਲਾਨ ਤੋਂ ਪਹਿਲਾਂ, ਤਰੀਕਾਂ ਦੇ ਐਲਾਨ ਤੋਂ ਪਹਿਲਾਂ, ਚੋਣ ਜਾਬਤਾ ਲੱਗਣ ਤੋਂ ਪਹਿਲਾਂ 8 ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਹੈ ਤੇ 8 ਉਮੀਦਵਾਰਾਂ ਦੇ ਵਿੱਚ ਇੱਕ ਵੀ ਆਮ ਵਰਕਰ ਨਹੀਂ ਹੈ। 8 ਚੋਂ 5 ਮੰਤਰੀ, 2 ਕਾਂਗਰਸ ਚੋਂ ਆਏ ਹੋਏ ਤੇ ਇੱਕ ਨਾਮੀ ਗ੍ਰਾਮੀ ਕਲਾਕਾਰ। ਬਕਾਇਦਾ ਤੌਰ ਤੇ ਗੁਰਮੀਤ ਖੁੱਡੀਆਂ ਸੰਗਰੂਰ ਤੋਂ ਟਿਕਟ ਮਿਲੀ ਹੈ, ਖੇਡ ਮੰਤਰੀ ਨੇ। ਲਾਲਜੀਤ ਭੁੱਲਰ ਖਡੂਰ ਸਾਹਿਬ ਤੋਂ ਟਿਕਟ ਮਿਲੀ ਹੈ, ਟਰਾਂਸਪੋਰਟ ਮੰਤਰੀ ਨੇ। ਡਾਕਟਰ ਬਲਬੀਰ ਸਿੰਘ ਪਟਿਆਲਾ ਤੋਂ ਲੋਕ ਸਭਾ ਦੀ ਟਿਕਟ ਮਿਲੀ ਹੈ, ਹੈ ਨਾ, ਤੇ ਸਿਹਤ ਮੰਤਰੀ ਨੇ। ਗੁਰਮੀਤ ਖੁੱਡੀਆਂ ਬਠਿੰਡਾ ਤੋਂ ਟਿਕਟ ਮਿਲੀ ਹੈ ਤੇ ਖੇਤੀਬਾੜੀ ਮੰਤਰੀ ਨੇ। ਕੁਲਦੀਪ ਧਾਲੀਵਾਲ, ਹੈ ਨਾ, NRI ਮੰਤਰੀ ਨੇ ਤੇ ਅੰਮ੍ਰਿਤਸਰ ਤੋਂ ਟਿਕਟ ਮਿਲੀ ਹੈ। ਹੈਂ, ਜੀਪੀ ਹੋਰੀ, ਗੁਰਪ੍ਰੀਤ ਸਿੰਘ ਜੀਪੀ, ਅਕਾਲੀਆਂ 'ਚ, PPP 'ਚ, ਕਾਂਗਰਸ 'ਚ, ਕਾਂਗਰਸ ਵੱਲੋਂ MLA ਵੀ ਰਹੇ ਤੇ ਜ਼ਿਲ੍ਹਾ ਪ੍ਰਧਾਨ ਵੀ ਸੀ, ਤੇ ਇੱਧਰ ਹੁਣ ਟਿਕਟ ਮਿਲੀ ਹੈ ਜੀ ਆਮ ਆਦਮੀ ਪਾਰਟੀ 'ਚ। ਸੁਸ਼ੀਲ ਰਿੰਕੂ ਮੈਂਬਰ ਪਾਰਲੀਮੈਂਟ ਨੇ ਮੌਜੂਦਾ ਜਲੰਧਰ ਲੋਕ ਸਭਾ ਹਲਕੇ ਤੋਂ, ਤੇ ਪਰ ਕਾਂਗਰਸ ਚੋਂ ਲਿਆਂਦੇ ਸੀ ਤੇ ਜਿੱਤ ਗਏ ਤੇ ਦੁਬਾਰਾ ਫਿਰ ਟਿਕਟ ਮਿਲੀ ਹੈ। ਤੇ ਕਰਮਜੀਤ ਅਨਮੋਲ, ਨਾਮੀ ਗ੍ਰਾਮੀ ਕਲਾਕਾਰ, ਸਾਫ ਸੁਥਰੀ ਦਿੱਖ ਵਾਲੇ, ਭਗਵੰਤ ਮਾਨ ਦੇ ਪਰਿਵਾਰਕ ਮਿੱਤਰ, ਜਮਾਤੀ, ਬਚਪਨ ਦੇ ਸਾਥੀ ਤੇ ਮਿੱਤਰਾਂ ਦੇ ਮਿੱਤਰ, ਕਰਮਜੀਤ ਅਨਮੋਲ ਟਿਕਟ ਮਿਲੀ ਆ, ਪਰ ਨਾਮੀ ਚਿਹਰਾ, ਪ੍ਰਚਲਿਤ ਚਿਹਰਾ, ਆਮ ਵਰਕਰ ਨਹੀਂ। ਸੋ ਇਸ ਨੇ ਆਮ ਆਦਮੀ ਪਾਰਟੀ ਦੇ ਅੰਦਰ ਇੱਕ ਨਵੀਂ ਖਲਬਲੀ ਪੈਦਾ ਕੀਤੀ ਹੈ, ਇੱਕ ਨਵੀਂ ਹਲਚਲ ਪੈਦਾ ਕੀਤੀ ਹੈ ਕਿ ਕੀ ਆਮ ਆਦਮੀ ਪਾਰਟੀ ਕੋਲ ਹੁਣ ਪੰਜਾਬ 'ਚ ਸਧਾਰਨ ਵਰਕਰ ਨਹੀਂ ਰਿਹਾ। ਇਹ ਉਹ ਪਾਰਟੀ ਹੈ ਜਿਹੜੀ ਕਹਿੰਦੀ ਸੀ ਲੋਕਾਂ ਦੀ ਰਾਏ ਨਾਲ ਉਮੀਦਵਾਰ ਐਲਾਨਦੇ ਆ, ਲੋਕਾਂ ਦੀ ਸਲਾਹ ਨਾਲ ਐਲਾਨਦੇ ਆ, ਜਿਹੜੇ ਕਹਿੰਦੇ ਸੀ ਅਸੀਂ ਰੇਹੜੀ ਵਾਲੇ ਨੂੰ, ਫੜ੍ਹੀ ਵਾਲੇ ਨੂੰ, ਰਿਕਸ਼ੇ ਵਾਲੇ ਨੂੰ, ਹੈ ਨਾ, ਉਹਨਾਂ ਨੂੰ, ਸਧਾਰਨ ਲੋਕਾਂ ਨੂੰ ਟਿਕਟ ਦਿੰਦੇ ਆ। ਕੀ ਪੰਜਾਬ 'ਚ ਹੁਣ ਕੋਈ ਮਾਸਟਰ ਦਾ ਮੁੰਡਾ ਹੈ ਨਹੀਂ? ਕੀ ਪੰਜਾਬ 'ਚ ਹੁਣ ਕੋਈ ਮੋਬਾਈਲਾਂ ਦੀ ਦੁਕਾਨ ਨਹੀਂ ਚਲਾਉਂਦਾ? ਕੀ ਪੰਜਾਬ 'ਚ ਕੋਈ ਛੋਟੀ ਖੇਤੀਬਾੜੀ ਵਾਲਾ ਬੰਦਾ ਹੈ ਨਹੀਂ? ਕੋਈ ਛੋਟਾ ਦੁਕਾਨਦਾਰ ਹੈ ਨਹੀਂ? ਇਹ ਪਹਿਲਾਂ ਤੋਂ ਜਨਾਬ MLA ਨੇ 5, ਤੇ 5 ਦੇ 5 ਮੰਤਰੀ ਨੇ, ਉਹਨਾਂ ਨੂੰ ਦੁਬਾਰਾ ਟਿਕਟ ਕਿਸ ਗੱਲ ਦੀ? ਤੇ ਇਹਦੇ ਨਾਲ ਪੰਜਾਬ ਦੇ ਖਜ਼ਾਨੇ ਤੇ ਨਵਾਂ ਬੋਝ ਨਹੀਂ ਪਏਗਾ ਜੇ ਜਿੱਤ ਗਏ? ਹੁਣ ਤੁਹਾਡਾ ਤਾਂ ਫਾਰਮੂਲਾ ਸੀਗਾ ਕਿ ਪੰਜਾਬ ਦੇ ਸਿਰ ਤੇ ਬੋਝ ਨਹੀਂ ਪਾਉਣਾ, ਪੰਜਾਬ ਦਾ ਖਜ਼ਾਨਾ ਬਚਾਉਣਾ, ਖਰਚਾ ਘਟਾਉਣਾ, ਤੇ ਜੇਕਰ ਇਹ ਜਿੱਤ ਗਏ ਤਾਂ ਪੰਜਾਬ ਦੇ ਸਿਰ ਤੇ 5 ਜਿਮਨੀ ਚੋਣਾਂ ਖੜੀਆਂ ਹੋ ਜਾਣਗੀਆਂ। ਹੁਣ ਜੇ ਪੰਜਾਬ ਨੇ ਤੁਹਾਡਾ ਫਾਰਮੂਲਾ ਅਪਣਾ ਲਿਆ ਕਿ ਨਾ ਜੀ, ਆਪਾਂ ਖਰਚਾ ਬਚਾਉਣਾ, ਆਪਾਂ ਜਿਮਨੀ ਚੋਣ ਦਾ ਬੋਝ ਨਹੀਂ ਚੱਕਣਾ, ਫਿਰ ਪਤਾ ਨਹੀਂ ਅਗਲੇ ਕਿਹਨੂੰ ਜਿਤਾ ਦੇਣ। ਚਲੋ, ਫੈਸਲਾ ਵੋਟਰਾਂ ਨੇ ਕਰਨਾ, ਪਰ ਇਹ ਨਵਾਂ ਬੋਝ ਨਹੀਂ। ਤੇ ਇੱਧਰ ਜੀਪੀ ਹੋਰੀ 3-4 ਦਿਨ ਪਹਿਲਾਂ ਆਉਂਦੇ ਨੇ, ਆਉਂਦਿਆਂ ਨੂੰ ਟਿਕਟ ਮਿਲਦੀ ਆ ਤੇ ਕਹਿੰਦੇ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਆਪ ਦਾ ਵਰਕਰ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਖੜਾ, ਉਹ ਪਹਿਲੀ ਵਾਰ ਜਦੋਂ ਮੈਂਬਰ ਪਾਰਲੀਮੈਂਟ ਬਣੇ ਸੀ 2014 ਦੇ ਵਿੱਚ ਭਗਵੰਤ ਮਾਨ, ਉਸ ਸਮੇਂ ਫਤਿਹਗੜ੍ਹ ਸਾਹਿਬ ਤੋਂ ਵੀ ਮੈਂਬਰ ਪਾਰਲੀਮੈਂਟ ਜਿੱਤੇ ਸੀ, 4 ਸੀਟਾਂ ਪੰਜਾਬ ਨੇ ਦਿੱਤੀਆਂ ਸੀ ਤੁਹਾਨੂੰ। ਉਸ ਸਮੇਂ ਤੋਂ ਜਿਹੜਾ ਵਰਕਰ ਨਾਲ ਖੜਾ, ਉਹਨਾਂ ਚੋਂ ਅੱਜ ਵੀ ਕਿਸੇ ਦੀ ਵਾਰੀ ਨਹੀਂ ਆਈ ਕਹਿੰਦੇ, ਉਹ ਫਿਰ ਨਾਰਾਜ਼ ਤੇ ਨਿਰਾਸ਼ ਨੇ। ਤੇ ਅਜੇ 5 ਟਿਕਟਾਂ ਹੋਰ ਦੇਣੀਆਂ, ਤੇ ਜਿਹੜੀਆਂ 5 ਦੇਣੀਆਂ ਕਹਿੰਦੇ ਉਹਦੇ ਵਿੱਚ ਵੀ ਝੋਲਮੋਲ ਹੈਗਾ, ਉਸ ਦੇ ਵਿੱਚ ਵੀ ਇਹ ਪਹਿਲੂ ਖੜਾ। ਪਟਿਆਲੇ 'ਚ ਤੁਸੀਂ ਜਾ ਕੇ ਦੇਖੋ, ਬੋਰਡ ਟੰਗੇ ਨੇ ਵਿਚਾਰਿਆਂ ਨੇ, ਹਰ ਖੰਭੇ ਤੇ ਨਵੇਂ ਦਾਅਵੇਦਾਰ ਦਾ ਬੋਰਡ। ਤੇ ਉਧਰ ਮੁੱਖ ਮੰਤਰੀ ਸਾਹਿਬ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਟਿਕਟ ਉਡੀਕਦੇ ਰਹਿ ਗਏ। ਤੇ ਇੱਧਰ ਜਿਹੜੇ 5 ਬਚੇ ਨੇ ਕਹਿੰਦੇ ਇਹਨਾਂ ਚੋਂ ਵੀ ਇੱਕ ਦੋ ਐਮਐਲਏ ਨੂੰ ਟਿਕਟ ਮਿਲਣ ਦੀ ਸੰਭਾਵਨਾ ਜੀ, ਇੱਕ ਦੇ ਰਾਜ ਸਭਾ ਦਾ ਵੀ ਦਾਅ ਲੱਗ ਸਕਦਾ ਜੀ। ਖਿੱਚੋਤਾਣ ਜਾਰੀ ਹੈ ਅਜੇ। ਪਰ ਆਮ ਆਦਮੀ ਪਾਰਟੀ ਨੇ ਜਿੱਥੇ ਪਹਿਲ ਕੀਤੀ ਹੈ, ਉੱਥੇ ਦਿਖਾਤਾ ਕਿ ਅਸੀਂ ਜਿਹੜੇ ਚਿਹਰਿਆਂ ਨੂੰ, ਬੜੇ ਚਿਹਰਿਆਂ ਨੂੰ ਲਾਂਭੇ ਕਰਕੇ ਸਧਾਰਨ ਚਿਹਰਿਆਂ ਦੀ ਗੱਲਾਂ ਕਰਦੇ ਸੀ, ਅਸੀਂ ਚਿਹਰਿਆਂ ਦੀ ਲੜਾਈ ਤੇ ਆ ਗਿਆ। ਕਿ 2 ਸਾਲ ਦੇ ਕਾਰਗੁਜ਼ਾਰੀ ਦੇ ਉੱਤੇ ਵੋਟਾਂ ਹਾਸਲ ਕਰਨ ਦਾ, ਚੋਣ ਮੈਦਾਨ 'ਚ ਨਿੱਤਰਨ ਦਾ ਦਮ ਨਹੀਂ ਸੀ ਆਮ ਆਦਮੀ ਪਾਰਟੀ ਕੋਲ? ਇਹ ਸਵਾਲ ਖੜਾ ਹੋ ਗਿਆ। ਚਲੋ, ਗੱਲ ਵੋਟਾਂ ਦੀ ਚੱਲੀ ਆ ਤਾਂ ਵੋਟਾਂ ਦੇ ਹਵਾਲੇ ਨਾਲ ਇਹ ਖਬਰ ਹੈ ਜੀ ਕਿ 2029 ਦੇ ਵਿੱਚ ਹੁਣ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਇਕੱਠੀਆਂ ਹੋਇਆ ਕਰਨਗੀਆਂ। ਬਕਾਇਦਾ ਤੌਰ ਤੇ ਇੱਕ 8 ਮੈਂਬਰੀ ਕਮੇਟੀ ਬਣੀ ਸੀ ਸਤੰਬਰ ਦੇ ਵਿੱਚ, 2 ਸਤੰਬਰ 2023 ਚ, ਤੇ ਉਹਨੇ 191 ਦਿਨਾਂ ਦੇ ਵਿੱਚ, ਇਹ 191 ਦਿਨਾਂ ਦੀ ਕਾਰਗੁਜ਼ਾਰੀ ਤੋਂ ਬਾਅਦ 65 ਬੈਠਕਾਂ ਕਰਕੇ ਕਹਿੰਦੇ ਜੀ 18,000 ਪੰਨਿਆਂ ਦੀ ਆਪਣੀ ਰਿਪੋਰਟ, 18,626 ਪੰਨਿਆਂ ਦੀ ਰਿਪੋਰਟ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਸੌਂਪਤੀ। ਕਹਿ ਲਓ ਜੀ, ਅਸੀਂ ਸਿਫਾਰਿਸ਼ ਕਰਦੇ ਹਾਂ ਕਿ 2029 ਦੇ ਵਿੱਚ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਇਕੱਠੀਆਂ ਕਰਾਈਆਂ ਜਾਣ, ਦੇਸ਼ ਦੇ ਵਿੱਚ ਇੱਕ ਦੇਸ਼ ਇੱਕ ਚੋਣ ਦਾ ਫਾਰਮੂਲਾ 2029 ਤੋਂ ਲਾਗੂ ਕਰ ਦਿੱਤਾ ਜਾਵੇ। ਇਸ ਸਿਫਾਰਿਸ਼ ਤੋਂ ਬਾਅਦ ਕਹਿੰਦੇ ਜੀ 2029 ਦੀਆਂ ਚੋਣਾਂ ਇਕੱਠੀਆਂ ਹੋਣਗੀਆਂ। ਇਹੀ ਨਹੀਂ, ਉਹਦੇ ਗੇੜ 'ਚ 100 ਦਿਨਾਂ ਦੇ ਅੰਦਰ ਅੰਦਰ ਨਗਰ ਨਿਗਮ, ਨਗਰ ਕੌਂਸਲ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਨਗਰ ਪੰਚਾਇਤ ਤੇ ਪੰਚਾਇਤੀ ਚੋਣਾਂ ਨਾਲ ਹੋਇਆ ਕਰਨਗੀਆਂ। ਇੱਕ ਵੋਟਰ ਸੂਚੀ ਹੋਊਗੀ ਕਹਿੰਦੇ, ਇੱਕ ਪਹਿਚਾਣ ਪੱਤਰ ਹੋਊਗਾ, ਉਹਦੇ ਆਧਾਰ ਤੇ ਸਾਰੀਆਂ ਚੋਣਾਂ ਹੋਣਗੀਆਂ। ਹਵਾਲਾ, ਇਸ 18,626 ਪੰਨਿਆਂ ਵਾਲੀ ਰਿਪੋਰਟ ਦੇ ਵਿੱਚ 8 ਮੈਂਬਰੀ ਕਮੇਟੀ ਨੇ ਆਪਣੀ ਜਿਹੜੀ ਰਿਪੋਰਟ ਸੌਂਪੀ ਹੈ, ਉਹਦੇ ਵਿੱਚ ਕਿਹਾ ਹੈ ਕਿ ਅਸੀਂ 191 ਦਿਨਾਂ ਦੀ ਖੋਜ ਰਿਪੋਰਟ ਹੈ, 65 ਬੈਠਕਾਂ ਕੀਤੀਆਂ, 11 ਤੋਂ ਵੱਧ ਰਿਪੋਰਟਾਂ ਅਸੀਂ ਘੋਖੀਆਂ, 21,558 ਲੋਕਾਂ ਦੀ ਰਾਏ ਲਈ ਹੈ ਤੇ 80% ਬੰਦਿਆਂ ਨੇ ਹਾਮੀ ਭਰੀ ਹੈ, ਜਿਹਦੇ ਵਿੱਚ ਸਾਬਕਾ ਜੱਜ ਨੇ, ਅਧਿਕਾਰੀ ਨੇ, ਵਕੀਲ ਨੇ, ਅਧਿਆਪਨ ਖੇਤਰ ਨਾਲ ਸੰਬੰਧਿਤ ਨੇ, ਯੂਨੀਵਰਸਿਟੀਆਂ ਦੇ ਚਾਂਸਲਰ ਨੇ ਤੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਨੇ।
ਇਹ 8 ਮੈਂਬਰੀ ਕਮੇਟੀ ਜਿਹਦੀ ਅਗਵਾਈ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਕਰ ਰਹੇ ਸੀ, ਜਿਨ੍ਹਾਂ ਦੇ ਨਾਲ ਵੱਡੇ ਵਕੀਲ ਹਰੀਸ਼ ਸਾਲਵੇ ਸੀ, ਜਿਨ੍ਹਾਂ ਤਿੰਨ ਰਾਜਨੀਤਿਕ ਚਿਹਰੇ ਇਸ ਕਮੇਟੀ ਦੇ ਵਿੱਚ ਸੀ, ਅਮਿਤ ਸ਼ਾਹ, ਅਧੀਰ ਰੰਜਨ ਚੌਧਰੀ, ਗੁਲਾਮ ਨਬੀ ਆਜ਼ਾਦ, ਜਿਨ੍ਹਾਂ ਦੇ ਨਾਲ ਤਿੰਨ ਨਾਮੀ ਸਾਬਕਾ ਅਧਿਕਾਰੀ ਸੀਗੇ, ਐਨ.ਕੇ. ਸਿੰਘ, ਡਾਕਟਰ ਸੁਭਾਸ਼ ਕਸ਼ਯਪ ਤੇ ਸੰਜੇ ਕੋਠਾਰੀ। ਇਹ 8 ਮੈਂਬਰੀ ਟੀਮ ਕਹਿੰਦੀ ਅਸੀਂ 47 ਰਾਜਨੀਤਿਕ ਪਾਰਟੀਆਂ ਕੋਲ ਗਏ ਤੇ 47 ਰਾਜਨੀਤਿਕ ਪਾਰਟੀਆਂ ਚੋਂ 32 ਨੇ ਕਿਹਾ ਕਿ ਸਹੀ ਹੈ ਜੀ, ਇਕੱਠੀਆਂ ਕਰਾਓ, 15 ਨੇ ਕਿਹਾ ਨਹੀਂ ਜੀ। ਜਿਹੜੀਆਂ 32 ਨੇ ਕਿਹਾ ਸਹੀ ਹੈ ਜੀ, ਇਕੱਠੀਆਂ ਕਰਾਓ, ਉਹਨਾਂ 'ਚ ਭਾਜਪਾ ਤੇ ਭਾਜਪਾ ਦੀਆਂ ਸਹਿਯੋਗੀ ਤੇ ਉਹਨਾਂ ਦੇ ਡਰ 'ਚ ਚੱਲਦੀਆਂ ਰਾਜਨੀਤਿਕ ਪਾਰਟੀਆਂ। ਜਿਨ੍ਹਾਂ 15 ਨੇ ਕਿਹਾ, ਉਹਨਾਂ 'ਚ ਕਾਂਗਰਸ ਤੇ ਉਹਦੇ ਨਾਲ ਦੀਆਂ ਪਾਰਟੀਆਂ, ਆਪ ਵੀ ਹੈ, ਸਪਾ ਵੀ ਹੈ, ਬਸਪਾ ਵੀ ਹੈ, ਇਹਨਾਂ ਨੇ ਕਿਹਾ ਵਿਰੋਧ ਹੈ। ਸੋ ਪਰ ਇੱਧਰ ਕਹਿੰਦੇ ਜੀ ਸਾਡੀ ਸਿਫਾਰਿਸ਼ ਹੈ, ਇਹ ਕਮੇਟੀ ਕਹਿੰਦੀ ਕਿ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਤੇ ਉਸ ਤੋਂ ਬਾਅਦ ਨਗਰ ਨਿਗਮ, ਨਗਰ ਕੌਂਸਲ ਚੋਣਾਂ, ਪਹਿਲੇ ਗੇੜ 'ਚ ਕਹਿੰਦੇ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਇਕੱਠੀਆਂ ਕਰਾ ਦਿਓ, ਫਿਰ 100 ਦਿਨਾਂ ਦੇ ਅੰਦਰ ਹੀ ਦੂਜੀਆਂ ਚੋਣਾਂ ਇਕੱਠੀਆਂ ਕਰਾ ਦਿਓ, ਇੱਕੋ ਵੋਟਰ ਸੂਚੀ ਬਣੂਗੀ, ਇੱਕੋ ਵਾਰ ਚੋਣ ਡਿਊਟੀ ਲੱਗੂਗੀ, ਇੱਕੋ ਵਾਰ ਚੋਣ ਜਾਬਤਾ ਲੱਗੂਗਾ, ਇੱਕੋ ਵਾਰ ਪੈਸਾ ਖਰਚ ਹੋਊਗਾ, ਇੱਕੋ ਵਾਰ ਸਮਾਂ ਬਰਬਾਦ ਹੋਊਗਾ। ਇਹਦੇ ਨਾਲ ਸਮਾਂ ਵੀ ਬਚ ਗਿਆ ਕਹਿੰਦੇ ਜੀ, ਪੈਸਾ ਵੀ ਬਚ ਗਿਆ ਜੀ, ਬਾਰ-ਬਾਰ ਡਿਊਟੀਆਂ ਦਾ ਵੀ ਕੰਮ ਨਹੀਂ ਹੋਇਆ ਹੈ, ਚੋਣ ਜਾਬਤਾ ਬਾਰ-ਬਾਰ ਨਹੀਂ ਲੱਗਿਆ, ਇਸ ਲਈ ਵਿਕਾਸ ਕਾਰਜਾਂ 'ਚ ਅੜਿੱਕਾ ਨਹੀਂ ਆਇਆ। ਇਹ ਬਹੁਤ ਲਾਹੇਵੰਦ ਹੈ ਜੀ, ਇਹ ਪਹਿਲੂ ਗਿਣਾਇਆ। ਤੇ ਇਹ ਪੱਖ ਸੁਣ ਕੇ ਲੱਗਦਾ ਕਿ ਠੀਕ ਹੈ ਜੀ, ਇਹ ਤਾਂ ਸਹੀ ਹੋਊਗਾ, ਪਰ ਕੀ ਇਹਦੇ ਨਾਲ ਸੂਬਿਆਂ ਦੇ ਹੱਕਾਂ ਤੇ ਡਾਕਾ ਨਹੀਂ ਵੱਜੇਗਾ? ਵੈਸੇ ਪ੍ਰਕਿਰਿਆ ਭਾਜਪਾ ਦੇ ਹਵਾਲੇ ਨਾਲ ਜੇ ਸਮਝਣਾ ਹੋਵੇ ਜਾਂ ਇਸ ਕਮੇਟੀ ਦੇ ਹਵਾਲੇ ਨਾਲ ਸਮਝਣਾ ਹੋਵੇ ਤਾਂ ਇਹ ਨਵੀਂ ਨਹੀਂ ਹੈ। ਕਹਿੰਦੇ 1952, 1957, 1962, 1967 ਇਕੱਠੀਆਂ ਹੋਈਆਂ ਸੀ ਚੋਣਾਂ, ਮਤਲਬ ਆਜ਼ਾਦੀ ਤੋਂ ਬਾਅਦ ਲਗਭਗ ਚੋਣਾਂ ਇਕੱਠੀਆਂ ਹੁੰਦੀਆਂ ਰਹੀਆਂ। ਫਿਰ 68, 69 ਦੇ ਵਿੱਚ ਜਾ ਕੇ ਕਹਿੰਦੇ ਜੀ ਕੁਝ ਸੂਬਿਆਂ ਦੀਆਂ ਹੰਗ ਅਸੈਂਬਲੀਆਂ ਬਣ ਗਈਆਂ, ਟੁੱਟ ਗਈਆਂ, ਇਸ ਲਈ ਫਰਕ ਪੈ ਗਿਆ। 1970 ਚ ਮਤਲਬ ਲੋਕ ਸਭਾ ਦੇ ਅੰਦਰ ਲੋਕ ਸਭਾ ਭੰਗ ਹੋ ਗਈ, ਇਸ ਲਈ ਫਿਰ ਉਹ ਪਾੜਾ ਵਧ ਗਿਆ। ਤੇ ਕਹਿੰਦੇ ਜੀ ਉਸ ਸਮੇਂ ਹੋ ਸਕਦੀਆਂ, ਹੁਣ ਕਿਉਂ ਨਹੀਂ? ਸੋ ਉਸ ਪ੍ਰਕਿਰਿਆ ਨੂੰ ਅੱਜ ਵਾਲੀ ਪ੍ਰਕਿਰਿਆ 'ਚ ਲਾਗੂ ਕਰਦਿਆਂ ਹੋਇਆਂ ਇਸ ਹਵਾਲੇ ਨਾਲ ਫਿਕਰਮੰਦੀ ਖੜ੍ਹੀ ਆ ਕਿ ਜਦੋਂ ਲੋਕ ਸਭਾ ਚੋਣਾਂ ਦੇ ਨਾਲ ਵਿਧਾਨ ਸਭਾ ਚੋਣਾਂ ਇਕੱਠੀਆਂ ਹੋਣਗੀਆਂ ਤਾਂ ਨੈਸ਼ਨਲ ਮੁੱਦੇ ਹਾਵੀ ਹੋ ਜਾਣਗੇ, ਤਾਂ ਰਾਸ਼ਟਰੀ ਪਾਰਟੀਆਂ ਹਾਵੀ ਹੋ ਜਾਣਗੀਆਂ, ਤਾਂ ਨੈਸ਼ਨਲ ਪਾਰਟੀਆਂ ਦੇ ਚਿਹਰਿਆਂ ਦੀ ਜਿਹੜੀ ਲੜਾਈ ਲੜੀ ਜਾਂਦੀ ਹੈ, ਅੱਜਕੱਲ੍ਹ ਚਿਹਰਿਆਂ ਤੇ ਫੋਕਸ ਕਰਕੇ ਚੋਣਾਂ ਹੁੰਦੀਆਂ ਨੇ, ਉਹ ਚਿਹਰੇ ਹਾਵੀ ਹੋ ਜਾਣਗੇ। ਫਿਰ ਸੂਬਾਈ ਮਸਲੇ, ਸੂਬਾਈ ਮੰਗਾਂ, ਸੂਬਾਈ ਚਿਹਰੇ, ਖੇਤਰੀ ਪਾਰਟੀਆਂ, ਖੇਤਰੀ ਮੰਗਾਂ, ਖੇਤਰੀ ਮਸਲੇ ਸਾਰੇ ਲਾਂਭੇ ਹੋ ਜਾਣਗੇ। ਇਹ ਫਿਕਰਮੰਦੀ ਆ। ਭਾਰਤ ਸੂਬਿਆਂ ਨੂੰ ਮਿਲਾ ਕੇ ਇੱਕ ਮੁਲਕ ਹੈ। ਹਰ ਸੂਬੇ ਦੀ ਆਪੋ ਆਪਣੀ ਪਹਿਚਾਣ ਹੈ, ਆਪੋ ਆਪਣੀ ਭਾਸ਼ਾ ਹੈ, ਆਪੋ ਆਪਣੀ ਬੋਲੀ ਹੈ, ਆਪੋ ਆਪਣਾ ਖਾਣਾ ਪੀਣਾ, ਆਪੋ ਆਪਣਾ ਪਹਿਰਾਵਾ ਹੈ, ਆਪੋ ਆਪਣੇ ਤਰ੍ਹਾਂ ਦਾ ਮੌਸਮ ਹੈ, ਆਪੋ ਆਪਣੇ ਤਰ੍ਹਾਂ ਦੇ ਸਾਧਨ ਨੇ। ਉਹਨਾਂ ਸਾਰੇ ਰਾਜਨੀਤਿਕ ਵਰਤਾਰੇ ਆਪੋ ਆਪਣੇ ਨੇ। ਉਹਨਾਂ ਦੇ ਵਿੱਚ ਇੱਕੋ ਰੱਸੇ ਨਾਲ ਬੰਨ੍ਹ ਕੇ ਇਕੱਠੀਆਂ ਚੋਣ ਕਰਾਉਣਾ ਮਤਲਬ ਸਥਾਨਕ ਮੁੱਦਿਆਂ ਨੂੰ, ਸਥਾਨਕ ਮਸਲਿਆਂ ਨੂੰ ਲਾਂਭੇ ਕਰ ਦੇਣਾ, ਸੂਬਿਆਂ ਦੇ ਹੱਕ ਹਕੂਕ ਤੇ ਡਾਕਾ ਵੱਜਣ ਵਰਗਾ ਕਹਿੰਦੇ। ਇਹ ਫਿਕਰ ਖੜ੍ਹਾ ਹੈ। ਇਸ ਫਿਕਰ ਦੇ ਵਿੱਚੋਂ ਕੁਝ ਰਾਜਨੀਤਿਕ ਪਾਰਟੀਆਂ ਕੇਂਦਰ ਦੇ ਨਾਲ ਜਾਣ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਭਾਜਪਾ ਪਤਾ ਨਹੀਂ ਸਦਾਈ ਚਿਰਜੀਵੀ ਹੋ ਗਈ ਹੈ, ਇਸ ਲਈ ਉਹਦੇ ਨਾਲ ਜਾ ਕੇ ਫਾਇਦਾ ਹੈ।
ਤੇ ਦੂਜੀਆਂ ਧਿਰਾਂ ਦੂਏ ਪਾਸੇ ਖੜੀਆਂ ਕਿ ਸਭ ਵਿਰੋਧ 'ਚ ਖੜਨਾ ਹੈ। ਤਰਕ ਦੇ ਆਧਾਰ ਤੇ ਕੋਈ ਗੱਲ ਕਰਨ ਲਈ ਤਿਆਰ ਨਹੀਂ, ਜਦੋਂ ਕਿ ਵੱਡਾ ਪੱਖ ਖੜਾ ਹੈ ਕਿ ਕੀ ਇਹਦੇ ਨਾਲ ਸੂਬੇ ਮਸਲਿਆਂ ਤੇ ਡਾਕਾ ਤਾਂ ਨਹੀਂ ਵੱਜੇਗਾ। ਸੂਬੇ ਮਸਲਿਆਂ ਦੀ ਪਹਿਲਾਂ ਹੀ ਕੇਂਦਰ ਦੇ ਕੰਟਰੋਲ 'ਚ ਆ ਗਏ ਨੇ ਲਗਭਗ ਸੂਬੇ, ਆਪਣੀ ਆਜ਼ਾਦ ਹੋਂਦ ਤੋਂ ਜੀਐਸਟੀ ਦੇ ਰੂਪ 'ਚ ਉਹਨਾਂ ਮੂਹਰੇ ਠੂਠਾ ਲੈ ਕੇ ਖੜੇ ਆ, ਫੰਡ ਰੋਕ ਲੈਂਦੇ ਨੇ ਜੀ, ਹੈ ਨਾ, ਡਬਲ ਇੰਜਣ ਸਰਕਾਰ ਬਣਾਓ ਜੀ, ਹੈ ਨਾ। ਫਿਰ ਕਿੰਨੇ ਮਸਲਿਆਂ ਦੇ ਕਿੰਨੇ ਹੱਕ, ਇੱਧਰ ਪੰਚਾਇਤਾਂ ਨੂੰ ਹੱਕ ਮਿਲਣੇ ਸੀ, ਸੂਬਿਆਂ ਦੇ ਹੱਕ ਖੋਹ ਕੇ ਕੇਂਦਰ ਲਿਜਾ ਰਿਹਾ ਤੇ ਆਹ ਸਿੱਧੇ ਤਰ੍ਹਾਂ ਦਾ ਪੂਰਾ ਕੰਟਰੋਲ, ਕੇਂਦਰੀ ਕੰਟਰੋਲ। ਤੇ ਰਾਜਨੀਤਿਕ ਮਾਹਰ ਇਸ ਨੂੰ ਅਗਲੇ ਪੜਾਅ ਵੱਲ ਦੇਖਦੇ ਨੇ। ਉਹ ਕਹਿੰਦੇ ਅੱਜ ਇਸ ਗੱਲ ਤੇ ਆਏ ਨੇ ਕਿ ਇਕੱਠੀਆਂ ਚੋਣਾਂ ਨਾਲ ਖਰਚਾ ਤੇ ਸਮਾਂ ਲੱਗਦਾ ਜੀ। ਕਹਿੰਦੇ ਕੱਲ੍ਹ ਨੂੰ ਇਸ ਗੱਲ ਤੇ ਆਉਣਗੇ ਕਿ ਇਹ ਵੀ ਚੋਣਾਂ, ਇੰਨੀਆਂ ਚੋਣਾਂ ਕਰਾਉਂਦੇ ਜੀ, ਇੰਨਾ ਸਮਾਂ ਬਰਬਾਦ ਹੁੰਦਾ, ਇਕੱਲੇ ਰਾਸ਼ਟਰਪਤੀ ਦੀ ਚੋਣ ਕਰਾਇਆ ਕਰੋ ਜੀ, ਇੱਕ ਬੰਦਾ ਚੁਣ ਲਿਆ ਕਰੋ ਜੀ ਦੇਸ਼ ਚੋਂ, ਉਹਦੀ ਚੋਣ ਕਰਾਇਆ ਕਰੋ, ਬਾਅਦ ਚੋਂ ਬਾਕੀ ਮੈਂਬਰ ਬਣ ਜਾਇਆ ਕਰਨਗੇ ਜੀ। ਸੋ ਕਿਤੇ ਉਸ ਵੱਲ ਨੂੰ ਤਾਂ ਨਹੀਂ ਵਧ ਰਹੇ, ਇਹ ਵੀ ਫਿਕਰ ਖੜਾ ਹੈ। ਚਲੋ, ਫਿਕਰ ਤਾਂ ਸਾਧੂ ਸਿੰਘ ਧਰਮਸੋਤ ਦਾ ਵੀ ਕਾਫੀ ਵਧ ਗਿਆ ਜੀ। ਸਾਧੂ ਸਿੰਘ ਧਰਮਸੋਤ ਸਾਬਕਾ ਕਾਂਗਰਸੀ ਮੰਤਰੀ ਵਿਜੀਲੈਂਸ ਦੀ ਰਡਾਰ ਤੇ ਆਉਂਦੇ ਨੇ, ਜੇਲ੍ਹ ਯਾਤਰਾ ਜਾਏ ਆਉਂਦੇ ਨੇ, ਵੱਖੋ-ਵੱਖ ਮਸਲਿਆਂ 'ਚ ਘਿਰਦੇ ਨੇ, ਚਾਹੇ ਉਹ ਵਜ਼ੀਫਾ ਘੁਟਾਲਾ ਹੋਵੇ, ਚਾਹੇ ਉਹ ਜੰਗਲਾਤ ਘੁਟਾਲਾ ਹੋਵੇ, ਤੇ ਉਸ ਮਾਮਲਿਆਂ 'ਚ ਵੱਡੀਆਂ ਫਾਈਲਾਂ ਬਣ ਜਾਂਦੀਆਂ ਨੇ ਤੇ ਇਸ ਕਾਰਵਾਈ ਨੂੰ ਈਡੀ ਆਪਣੇ ਕੋਲ ਲੈ ਲੈਂਦਾ ਹੈ। ਵਿਜੀਲੈਂਸ ਤੋਂ ਸਾਰਾ ਰਿਕਾਰਡ ਈਡੀ ਮੰਗਾਉਂਦਾ ਹੈ, ਈਡੀ ਪੁੱਛਗਿੱਛ ਕਰਦੀ ਹੈ ਤੇ ਪੁੱਛਗਿੱਛ ਤੋਂ ਬਾਅਦ ਈਡੀ ਕੋਲ ਇਹ ਤੱਥ ਸਪਸ਼ਟ ਹੁੰਦੇ ਨੇ ਕਿ ਜੀ ਘਪਲਾ ਹੈ, ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਹੈ, ਆਮਦਨ ਤੋਂ ਵੱਧ ਖਰਚੇ ਨੇ। ਹਾਂਜੀ, ਆ ਜੀ ਆਇਆ, ਮਤਲਬ ਕਿ 2 ਕਰੋੜ ਆਮਦਨ, ਖਰਚਾ 6 ਕਰੋੜ ਹੈ ਜੀ, ਆਹ ਪਾੜਾ ਹੈ ਜੀ, ਇਦਾਂ ਜੀ। ਸੋ ਕੁੱਲ ਮਿਲਾ ਕੇ ਕਹਿੰਦੇ ਜੀ 4 ਕਰੋੜ ਤੋਂ ਵੱਧ ਦੀ ਜਾਇਦਾਦ ਈਡੀ ਨੇ ਕੁਰਕ ਕਰ ਲਈ ਹੈ। ਜੀ ਹਾਂ, ਸਾਧੂ ਸਿੰਘ ਧਰਮਸੋਤ ਦੀ 4 ਕਰੋੜ 58 ਲੱਖ ਦੀ ਜਾਇਦਾਦ, 4.58 ਕਰੋੜ ਦੀ ਜਾਇਦਾਦ ਈਡੀ ਵੱਲੋਂ ਕੁਰਕ ਕਰ ਲਈ ਗਈ ਹੈ, ਜ਼ਬਤ ਕਰ ਲਈ ਗਈ ਹੈ ਤੇ ਬਕਾਇਦਾ ਉਹਨਾਂ ਦੇ ਉੱਤੇ ਮਤਲਬ ਕਿ ਭ੍ਰਿਸ਼ਟਾਚਾਰ ਰੋਕੂ ਐਕਟ ਦੇ ਤਹਿਤ ਕਾਰਵਾਈ, ਐਫਆਈਆਰ ਦਰਜ ਹੈ। ਤੋ ਇਸ ਮਾਮਲੇ 'ਚ ਘਿਰੇ ਨੇ ਤੇ ਕਹਿੰਦੇ ਜੀ ਈਡੀ ਵੱਲੋਂ ਜਲੰਧਰ 'ਚ 13 ਮਾਰਚ 2024 ਨੂੰ ਸਾਧੂ ਸਿੰਘ ਧਰਮਸੋਤ ਦੀ 4.58 ਕਰੋੜ ਰੁਪਏ ਦੀ ਵੱਖੋ-ਵੱਖ ਜਾਇਦਾਦ, ਜਿਨ੍ਹਾਂ 'ਚ ਮਤਲਬ ਕਿ ਉਹਨਾਂ ਦੀਆਂ ਰਿਹਾਇਸ਼ੀ ਪਲਾਟ ਵੀ ਨੇ, ਹੋਰ ਜਾਇਦਾਦ ਵੀ ਹੈ, ਉਹ ਸਾਰਾ ਕੁਝ ਕਹਿੰਦੇ ਜ਼ਬਤ ਕਰ ਲਿਆ, ਆਰਜ਼ੀ ਤੌਰ ਤੇ ਜ਼ਬਤ ਕਰ ਲਿਆ ਗਿਆ। ਉਹਦੇ ਵਿੱਚ ਸਾਧੂ ਸਿੰਘ ਧਰਮਸੋਤ ਤੇ ਉਹਨਾਂ ਦੇ ਮੁੰਡੇ ਦੇ ਨਾਂ ਤੇ ਜਿਹੜੀ ਜਾਇਦਾਦ ਹੈ ਜੀ, ਉਹ ਹੁਣ ਈਡੀ ਨੇ ਜ਼ਬਤ ਕਰ ਲਈ ਹੈ। ਇਸ ਜ਼ਬਤ ਵਾਲੀ ਕਾਰਵਾਈ ਤੋਂ ਬਾਅਦ ਜਿੱਥੇ ਸਾਧੂ ਸਿੰਘ ਧਰਮਸੋਤ ਤੇ ਉਹਦੇ ਪਰਿਵਾਰ ਦੀਆਂ ਮੁਸ਼ਕਲਾਂ ਤਾਂ ਵਧੀਆਂ ਹੀ ਵਧੀਆਂ, ਕਹਿੰਦੇ ਬਾਕੀ ਸਾਬਕਾ ਕਈ ਮੰਤਰੀਆਂ ਨੂੰ, ਅਕਾਲੀ ਕਾਂਗਰਸੀਆਂ ਨੂੰ ਫਿਕਰ ਪਿਆ ਕਿ ਸਾਡੇ ਕੰਨੀ ਨੂੰ ਵੀ ਇਹ ਆ ਸਕਦਾ ਮਾਮਲਾ। ਸੋ ਇੱਧਰ ਸਾਰਿਆਂ ਨੂੰ ਇੰਤਜ਼ਾਰ ਚੋਣ ਜਾਬਤੇ ਦਾ ਵੀ ਜੀ ਕਿ ਆਉਂਦੇ ਇੱਕ ਦੋ ਦਿਨਾਂ 'ਚ ਚੋਣ ਜਾਬਤਾ ਲੱਗ ਜਾਣਾ ਤੇ ਚੋਣ ਪ੍ਰਕਿਰਿਆ ਸ਼ੁਰੂ ਹੋਣ ਵਾਲੀ ਹੈ। ਸੋ ਇਸ ਪਹਿਲੂ ਤੇ ਕਈਆਂ ਦਾ ਫਿਕਰ ਵਧਿਆ ਕਿ ਕਿਤੇ ਜਾਂਦੇ ਜਾਂਦੇ ਵੀ ਈਡੀ ਚੋਣਾਂ ਤੋਂ ਪਹਿਲਾਂ ਕੋਈ ਕਾਰਵਾਈ ਨਾ ਕਰ ਦੇਵੇ ਸਾਧੂ ਸਿੰਘ ਧਰਮਸੋਤ ਦੇ ਉੱਤੇ, ਜਿਵੇਂ ਉਹਦੀ ਜਾਇਦਾਦ ਜ਼ਬਤ ਕਰਨ ਦੀ ਕਾਰਵਾਈ ਹੋਈ ਹੈ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।